ਤੁਸੀਂ ਦੇਖ ਰਹੇ ਹੋ KHABAR PUNJAB TV ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ ਪਹੁੰਚ ਚੁੱਕੇ ਹਾਂ ਪੱਟੀ ਦੀ ਵਾਰਡ ਨੰਬਰ ਇੱਕ ਦੇ ਵਿੱਚ। ਤਾਂ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਭਾਰੀ ਮੀਂਹ ਪੈ ਰਹੇ ਨੇ ਤੇ ਉਸ ਦੇ ਕਾਰਨ ਕਈ ਘਰਾਂ ਦੀਆਂ ਛੱਤਾਂ ਜਿਹੜੀਆਂ ਡਿੱਗ ਪਈਆਂ ਤੇ ਅੱਜ ਇਸ ਗਰੀਬ ਪਰਿਵਾਰ ਦੀ ਵੀ ਜਿਹੜੀ ਘਰ ਦੀ ਛੱਤ ਡਿੱਗ ਗਈ ਹੈ। ਤਾਂ ਖਾਣਾ ਬਣਾ ਰਹੇ ਸੀ ਘਰ ਦੇ ਵਿੱਚ, ਤਾਂ ਉਸ ਸਮੇਂ ਜਿਹੜੀ ਛੱਤ ਡਿੱਗ ਜਾਂਦੀ ਹੈ ਤਾਂ ਕਾਫੀ ਜਿਹੜਾ ਨੁਕਸਾਨ ਹੋ ਜਾਂਦਾ। ਜਿਹੜਾ ਘਰ ਦੇ ਵਿੱਚ ਜਿਹੜਾ ਖਾਣਾ ਬਣਿਆ ਹੋਇਆ ਸੀ ਉਹ ਵੀ ਜਿਹੜਾ ਛੱਤ ਦੇ ਥੱਲੇ ਜਿਹੜਾ ਆ ਗਈ, ਜਿਹੜਾ ਮਿੱਟੀ ਮਿਲ ਜਾਂਦੀ ਤੇ ਘਰੀ ਖਾਣਾ ਖਾਣਾ ਸੀ। ਤਾਂ ਜਿਹੜਾ ਘਰ ਦੇ ਵਿੱਚ ਇਸ ਵਕਤ ਹਾਲਾਤ ਬਣੇ ਹੋਏ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਛੱਤ ਡਿੱਗ ਪਈ ਹੈ। ਤਾਂ ਸਾਰੀ ਛੱਤ ਤੁਸੀਂ ਦੇਖ ਸਕਦੇ ਹੋ ਡਿੱਗਣ ਵਾਲੀ ਹੈ। ਤੇ ਦੂਜੇ ਕਮਰੇ ਦੀ ਗੱਲ ਕਰੀਏ ਤਾਂ ਉਸ ਦੀ ਛੱਤ ਵੀ ਜਿਹੜੇ ਬਾਲੇ ਡਿੱਗੇ ਹੋਏ ਨੇ ਤੇ ਘਰ ਦੀਆਂ ਕੰਧਾਂ ਦੇ ਵਿੱਚ ਜਿਹੜੀਆਂ ਦਰਾਰਾਂ ਆਈਆਂ ਹੋਈਆਂ ਨੇ। ਤਾਂ ਗਰੀਬ ਪਰਿਵਾਰ ਨੇ ਜਿਹੜੀ ਸਮਾਜ ਸੇਵੀ ਸੱਜਣਾ ਤੋਂ ਜਾਂ ਇਹਨਾਂ ਦੇ ਵੀਰਾਂ ਤੋਂ ਜਿਹੜੀ ਮੰਗ ਕੀਤੀ ਹੈ ਕਿ ਇਹਨਾਂ ਨੂੰ ਜਿਹੜੀ ਛੱਤ ਪਵਾ ਕੇ ਦਿੱਤੀ ਜਾਵੇ। ਤਾਂ ਸਾਡੇ ਨਾਲ ਪਰਿਵਾਰ ਦੇ ਲੋਕ ਜੁੜੇ ਨੇ, ਗੱਲਬਾਤ ਕਰ ਲੈਂਦੇ ਆ। ਤਾਂ ਨੌਜਵਾਨ ਵੀਰ ਆ, ਗੱਲਬਾਤ ਕਰਦੇ ਆ ਜੀ। ਕੀ ਨਾਂ ਜੀ ਤੁਹਾਡਾ?
ਵੰਸ਼ਦੀਪ ਸਿੰਘ।
ਤਾਂ ਘਰ ਦੇ ਵਿੱਚ ਜੇ ਕਿੰਨੇ ਕੁ ਚਿਰ ਤੋਂ ਜਿਹੜੀ ਫਾਈਲ ਜਿਹੜੀ ਭਰੀ ਹੋਈ ਸੀ, ਅਜੇ ਤੱਕ ਨਹੀਂ ਨਿਕਲਾ?
ਚਾਰ ਸਾਲ ਹੋ ਗਏ, ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਫਾਈਲ ਭਰੀ ਹੋਈ।
ਹੂੰ
ਤੇ ਸਰਕਾਰ ਅੱਗੇ ਇਹ ਬੇਨਤੀ ਹੈ ਕਿ ਸਾਡਾ ਛੱਤ ਪਵਾਈ ਜਾਵੇ। ਗਰੀਬ ਲੋਕ ਆ, ਹੁਣ ਤੁਹਾਨੂੰ ਪਤਾ ਕਿੱਥੇ ਜਾਵਾਂਗੇ।
ਤੇ ਘਰ ਦੇ ਵਿੱਚ ਕਮਾਈ ਕਰਨ ਵਾਲਾ ਕੌਣ ਹੈ?
ਕਮਾਈ ਕਰਨ ਵਾਲੇ ਮੇਰਾ ਡੈਡੀ ਹੈ ਬਸ, ਹੋਰ ਕੋਈ ਨਹੀਂ ਹੈ। ਮੈਂ ਵੀ ਪੜ੍ਹਨ ਦਿਆ, ਭਰਾ ਮੇਰਾ ਉਹ ਵੀ ਇਸ ਤਰ੍ਹਾਂ ਛੋਟੀਆਂ ਮੋਟੀਆਂ ਦਿਹਾੜੀਆਂ ਕਰਦਾ ਵਾ। ਮੰਮੀ ਮੇਰੇ ਘਰ ਦੇ ਇੱਕ ਹਾਊਸ ਵਾਈਫ ਨੇ, ਤੇ ਕਿੱਥੇ ਜਾਵਾਂਗੇ ਹੁਣ ਅਸੀਂ?
ਤੇ ਕੀ ਕਰਦੇ ਪਏ ਸੀ? ਕਾਲਜ 'ਚ ਪੜ੍ਹਦੇ ਪਏ?
ਹਾਂਜੀ, ਮੈਂ ਕਾਲਜ ਪੜ੍ਹਨ ਡਿਆ, ਬੀ ਏ ਕਰਨ ਡਿਆ ਵਾਂ।
ਜਿਸ ਤਰ੍ਹਾਂ ਹੁਣ ਘਰ ਦੀ ਛੱਤ ਡਿੱਗ ਪਈ ਹੈ ਤਾਂ ਦੂਜੇ ਘਰ ਦੂਜੇ ਰੂਮ ਦੇ ਹਾਲਾਤ ਵੀ ਖਸਤਾ ਹਾਲਾਤ।
ਬਹੁਤ ਬਹੁਤ ਖਰਾਬ ਹਾਲਾਤ, ਤੁਸੀਂ ਦੇਖਿਆ ਹੈਗੇ ਆ, ਵੀਡੀਓ ਦੇਖ ਲੈਣੇ ਤੁਸੀਂ। ਬਹੁਤ ਖਰਾਬ ਹਾਲਾਤ ਹੈ ਤੇ ਹੁਣ ਅਸੀਂ ਰਾਤ ਵੀ ਕਿੱਥੇ ਕੱਟਾਂਗੇ, ਕਿਸ ਤਰ੍ਹਾਂ? ਘਰ ਵੀ ਅੱਗੋਂ ਬਾਹਰ ਵੀ ਓਪਨ ਆ, ਨਾ ਕੋਈ ਬਰਾਂਡਾ ਹੈਗਾ।
ਹੂੰ ਹੂੰ
ਕਿੱਥੇ ਜਾਵਾਂਗੇ?
ਤੇ ਕੀ ਮੰਗ ਕੀ ਕਰਦੇ ਹੋ ਹੁਣ ਜਿਸ ਤਰ੍ਹਾਂ ਛੱਤ ਡਿੱਗ ਪਈ ਹੈ ਤੇ ਪੰਜਾਬ ਸਰਕਾਰ ਜਾਂ ਸਮਾਜ ਸੇਵੀ ਸੱਜਣਾ ਤੋਂ ਕੀ ਮੰਗ?
ਪੰਜਾਬ ਸਰਕਾਰ ਨੂੰ ਇਹੀ ਮੰਗ ਆ ਕਿ ਸਾਡੀ ਬਸ ਛੱਤ ਪਵਾਈ ਜਾਵੇ। ਸਾਡੇ ਹੋਰਾਂ ਨੂੰ ਕੋਈ ਮੰਗ ਨਹੀਂ, ਬਸ ਨਾ ਨੂੰ ਪੈਸੇ ਦੀ ਲੋੜ ਆ, ਬਸ ਲੈਂਟਰ ਪਵਾਇਆ ਜਾਵੇ ਸਾਡਾ ਬਸ।
ਹੂੰ ਤਾਂ ਇਸ ਵਕਤ ਹਾਲਾਤ ਤੁਸੀਂ ਦੇਖ ਸਕਦੇ ਹੋ ਘਰ ਦੇ ਵਿੱਚ ਤਣਾਅਪੂਰਵਕ ਬਣੇ ਬਣੇ ਹੋਏ ਨੇ। ਤਾਂ ਘਰ ਦੀ ਜਿਹੜੀ ਛੱਤ ਡਿੱਗ ਪਈ ਹੈ, ਤਾਂ ਇਸ ਵਕਤ ਜਿਹੜਾ ਰਹਿਣ ਬਸੇਰਾ ਇਸ ਪਰਿਵਾਰ ਦਾ ਕਿਤੇ ਰਿਹਾ ਨਹੀਂ। ਤਾਂ ਲੋਕ ਕਹਿੰਦੇ ਨੇ ਵੀ ਤੰਬੂ ਦੇ ਵਿੱਚ ਰਹੋ, ਪਰ ਘਰ ਦੇ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਇਸ ਵਕਤ ਤੰਬੂ ਅ, ਲਗਾਉਣ ਵਾਸਤੇ ਵੀ ਜਿਹੜੇ ਘਰ ਦੇ ਵਿੱਚ ਪੈਸੇ ਹੈਗੇ। ਤਾਂ ਸਾਡੇ ਨਾਲ ਅ, ਜਿਹੜੇ ਘਰ ਦੇ ਵਿੱਚ ਜਿਹੜੇ ਦਸ ਰੋਟੀ ਪਾਣੀ ਬਣਾਉਣ ਦਾ ਸੀ ਉਦੋਂ ਛੱਤ ਡਿੱਗ ਪਈ, ਗੱਲਬਾਤ ਕਰ ਲੈਣੀ। ਭੈਣ ਜੀ, ਕੀ
ਰਾਜ ਕੌਰ ਭਾਜੀ।
ਤਾਂ ਕਿਸ ਤਰ੍ਹਾਂ ਮਤਲਬ ਛੱਤ ਡਿੱਗ ਜਾਂਦੀ ਹੈ?
ਛੱਤ ਭਾਜੀ ਮੀਂਹ ਦੇ ਕਾਰਨ ਡਿੱਗ ਪਈ ਆ ਛੱਤ। ਛੱਤ ਸਾਡੇ ਅੱਗੇ ਵੀ ਬਹੁਤ ਖਰਾਬ ਸੀ, ਮੀਂਹ ਦੇ ਨਾਲ ਗਲੀ ਪਈ ਛੱਤ। ਆਪਾਂ ਰੋਟੀ ਬਣਾਉਣ ਡਏ ਹਾਂ, ਰੋਟੀ ਅਜੇ ਬੱਚਿਆਂ ਨੇ ਨਹੀਂ ਖਾਧੀ ਤੇ ਛੱਤ ਡਿੱਗ ਪਈ ਹੈ।
ਹੂੰ ਤਾਂ ਕੀ ਕੀ ਕੰਮ ਕੀ ਕਰਦੇ ਤੁਹਾਡੇ ਘਰ ਵਾਲੇ?
ਪਾਪਾ ਘਰ ਵਾਲੇ ਭਾਜੀ ਇਸ ਤਰ੍ਹਾਂ ਦਿਹਾੜੀ ਧੱਪੇ ਦਾ ਹੀ ਕੰਮ ਕਰਦੇ। ਇੱਕ ਬੇਟਾ ਪੜ੍ਹਦਾ, ਗੁੜੀਆ ਮੇਰੀ ਛੋਟੀ, ਦੂਜਾ ਬੇਟਾ ਵੀ ਘਰ ਦਾ ਹੀ ਮਾੜਾ ਚੰਗਾ ਕੰਮ ਕਰਦਾ ਨੇ ਤੇ ਹੋਰ ਕਮਾਈ ਵਾਲਾ ਕੋਈ ਨਹੀਂ ਹੈਗਾ।
ਹੁਣ ਜੇ ਤਾਂ ਛੱਤ, ਇੱਕ ਤਾਂ ਛੱਤ ਡਿੱਗ ਪਈ ਤੇ ਦੂਜੀ ਛੱਤ ਵੀ ਡਿੱਗਣ ਵਾਲੀ ਹੈ, ਕੀ ਕਹਿਣਾ?
ਹਾਂਜੀ, ਉਹਦਾ ਤਾਂ ਹਾਲ ਬਹੁਤ ਭਾਜੀ ਮਾੜਾ ਛੱਤ ਦਾ। ਆਪਾਂ ਇਹੋ ਹੀ ਆਨੇ ਵੀ ਆਪਣੇ ਵੀ ਗਰੀਬ ਵੀ ਆਪਾਂ ਹੈਗੇ ਹਾਂ, ਆਪਣੀ ਕੋਈ ਮਦਦ ਕਰ ਦੇਣ।
ਕੀ ਮੰਗ ਕੀ ਕਰਦੇ ਸਮਾਜ ਸੇਵੀ ਸੱਜਣਾਂ ਤੋਂ?
ਮੰਗ ਆਪਾਂ ਇਹੋ ਕਰਦੇ ਹਾਂ ਵੀ ਆਪਣੀ ਛੱਤ ਬਦਲੀ ਜਾਵੇ। ਆਪਾਂ ਗਰੀਬ ਪਰਿਵਾਰ ਆ, ਆਪਣੇ ਕੋਲ ਨਹੀਂ ਇੰਨਾ ਪੈਸਾ ਹੈਗਾ।
ਹੂੰ ਤਾਂ ਹਾਲਾਤ ਤੁਸੀਂ ਦੇਖ ਸਕਦੇ ਹੋ ਇਸ ਵਕਤ ਤਣਾਅਪੂਰਵਕ ਬਣੇ ਹੋਏ ਨੇ। ਤਾਂ ਘਰ ਦੀ ਜਿਹੜੀ ਛੱਤ ਢਹਿ ਕੇ ਢੇਰੀ ਹੋ ਗਈ ਤੇ ਕਈ ਜਿਹੜਾ ਸਮਾਨ ਘਰ ਦੇ ਵਿੱਚ ਸਮਾਨ ਲੋੜੀਂਦਾ ਸੀ, ਵਰਤਣ ਵਾਲਾ ਸੀ, ਰੋਜ਼ਾਨਾ ਰਸੋਈ ਦੇ ਵਿੱਚ ਵਰਤਿਆ ਜਾਂਦਾ ਸੀ, ਤਾਂ ਉਹ ਵੀ ਟੁੱਟ ਭੱਜ ਗਿਆ। ਇਸ ਵਕਤ ਤਣਾਅਪੂਰਵਕ ਹਾਲਾਤ ਬਣੇ ਹੋਏ ਨੇ। ਪਰਿਵਾਰ ਵਾਲਿਆਂ ਨੇ ਜਿਹੜਾ ਸਮਾਜ ਸੇਵੀ ਸੱਜਣਾ ਤੋਂ ਜਾਂ ਐਨ ਆਰ I ਵੀਰਾਂ ਤੋਂ ਜਿਹੜੀ ਮੰਗ ਕੀਤੀ, ਉਹਨਾਂ ਦੀ ਛੱਤ ਪਾ ਕੇ ਦਿੱਤੀ ਜਾਵੇ। ਜੁੜੇ ਰਹੋ KHABAR PUNJAB TV ਨਾਲ। ਕੀ ਨਾਂ ਤੁਹਾਡਾ?
ਹਰਪ੍ਰੀਤ ਸਿੰਘ।
ਤੇ ਅਹ, ਛੱਤ ਡਿੱਗ ਪਈ ਘਰ ਦੀ?
ਹਾਂਜੀ, ਛੱਤ ਡਿੱਗ ਪਈ।
ਕਿ- ਕਿੰਨ- ਕਿੱਦਾਂ ਡਿੱਗੀ ਛੱਤ?
ਇਹ ਤਕਰੀਬਨ ਦੋ ਢਾਈ ਮਹੀਨੇ ਹੋ ਗਏ ਬਾਰਿਸ਼ਾਂ ਹੁੰਦੀਆਂ ਸੀ ਤੇ ਉਹ ਜੋ ਸਭ ਤੋਂ ਮਾੜੀਆਂ ਸੀ, ਬਾਲੇ ਟੁੱਟ ਗਏ ਆ ਤੇ ਮਤਲਬ ਕਿ ਘਰ ਦੇ ਰੋਟੀਆਂ ਪਕਾਉਂਦਾ ਸੀ ਤੇ ਅਜੇ ਰੋਟੀ ਪਕਾ ਕੇ ਪਾਸੇ ਹੀ ਹੋਏ ਆ ਤੇ ਅਚਾਨਕ ਹੀ ਛੱਤ ਬਾਹਰ ਆਏ ਤੇ ਛੱਤ ਡਿੱਗ ਪਈ ਆ ਤੇ ਜੋ ਰੋਟੀ ਪਾਣੀ ਪਕਾਇਆ ਸੀ ਉਹ ਵੀ ਵਿੱਚ ਮਿੱਟੀ ਦੇ ਮਿਲ ਗਿਆ ਵਾ ਤੇ ਸਮਾਨ ਚਲੋ ਟੁੱਟ ਟੁੱਟ ਗਿਆ, ਸਿਲੰਡਰ ਵੀ ਟੁੱਟ ਗਿਆ, ਉੱਤੇ ਥੱਲੇ ਆ ਗਿਆ ਸਾਰਾ ਸਮਾਨ ਤੇ ਫੈ ਫਾਈਲ ਵੀ ਭਰੀ ਆ, ਤਿੰਨ ਚਾਰ ਸਾਲ ਹੋ ਗਏ, ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਤੇ ਮਤਲਬ ਕਿ ਅਸੀਂ ਸਰਕਾਰ ਵੱਲੋਂ ਇਹੀ ਮੰਗ ਕਰਦੇ ਕੋਈ ਐਨ ਆਰ I ਭਰਾ, ਕੋਈ ਸਮਾਜ ਸੇਵਕ, ਸਾਨੂੰ ਪੈਸਿਆਂ ਦੀ ਨਹੀਂ ਜ਼ਰੂਰਤ, ਸਾਡੀ ਛੱਤ ਪਾ ਕੇ ਦਿੱਤੀ ਜਾਵੇ।
ਹਾਂਜੀ, ਕੀ ਨਾਂ ਜੀ ਤੁਹਾਡਾ?
ਪਰਮਜੀਤ ਕੌਰ।
ਕੀ ਸਾਰਾ ਮਾਮਲਾ, ਅੱਜ ਇਕੱਠੇ ਹੋਏ?
ਪੰਜਾਬ ਦੇ ਵਿੱਚ ਬਾਰਿਸ਼ ਹੋ ਰਹੀ ਹੈ ਲਗਾਤਾਰ ਤੋਂ। ਇਹ ਗਰੀਬ ਪਰਿਵਾਰ ਆ, ਇਹਨਾਂ ਦੀ ਛੱਤ ਡਿੱਗੀ ਆ, ਇਹਨਾਂ ਦੀ ਦੂਸਰੀ ਛੱਤ ਵੀ ਡਿੱਗਣ ਵਾਲੀ ਆ। ਇੱਕ ਕਮਰੇ ਦੀ ਡਿੱਗੀ ਆ, ਦੂਸਰੇ ਦੀ ਡਿੱਗਣ ਵਾਲੀ ਆ। ਚਾਰ ਸਾਲ ਹੋ ਗਏ ਫਾਈਲ ਭਰੀ ਆ, ਕੋਈ ਸੁਣਾਈ ਨਹੀਂ ਹੋ ਰਹੀ ਆ। ਇਹ ਗਰੀਬ ਪਰਿਵਾਰ, ਇੱਕ ਹੀ ਜਾਣਾ ਇਹਨਾਂ ਦੇ ਘਰ ਵਿੱਚ ਕਮਾਉਣ ਵਾਲਾ ਵਾ, ਬਾਕੀ ਬੱਚੇ ਇਹਨਾਂ ਦੇ ਪੜ੍ਹਦੇ ਆ, ਛੋਟੇ ਦੋ ਬੱਚੇ ਆ ਤੇ ਇੱਕ ਜਾਣਾ ਕਮਾਉਣ ਵਾਲਾ ਵਾ, ਚਾਰ ਪੰਜ ਜਾਣੇ ਖਾਣ ਵਾਲੇ ਨੇ ਤੇ ਮਸਾਂ ਘਰ ਦਾ ਹੀ ਗੁਜ਼ਾਰਾ ਚੱਲਦਾ ਵਾ। ਕੋਈ ਵੀ ਐਨ ਆਰ I ਵੀਰ ਭਰਾ, ਕੋਈ ਵੀ ਕੋਈ ਵੀ ਸਮਾਜ ਸੇਵੀ ਵੀਰ ਇਹਨਾਂ ਦੀ ਕੋਈ ਮਦਦ ਕਰਦੇ, ਇਹਨਾਂ ਨੂੰ ਰਹਿਣ ਜੋਗੀ ਕੋਈ ਛੱਤ ਪਾ ਦੇ। ਇਹਨਾਂ ਨੂੰ ਪੈਸੇ ਦੀ ਲੋੜ ਨਹੀਂ, ਇਹਨਾਂ ਨੂੰ ਛੱਤ ਦੀ ਲੋੜ ਹੈ। ਕੋਈ ਗਰੀਬ ਗਰੀਬ ਦੀ ਕੋਈ ਛੱਤ ਪਾ ਦੇਵੇ।
ਹੂੰ ਠੀਕ ਹੈ ਜੀ।